ਜਿਵੇਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨੇ ਨੂੰ ਹੁਣ ਨਗਰ ਦੇ ਵਿੱਚ ਭੇਜਦੇ ਹਨ, ਰਾਖਸ਼ਾਂ ਦਾ ਉਧਾਰ ਕਰਦੇ ਨੇ, ਉਹ ਸਾਰੀ ਵਿਚਾਰ ਵਾਰਤਾ ਅੱਜ ਦੇ ਇਸ ਪਾਵਨ ਪ੍ਰਸੰਗ ਅੰਦਰ ਸਰਵਣ ਕਰੀਏ। ਸੋ ਰਸਨਾ ਨੂੰ ਕਰੀਏ ਪਵਿੱਤਰ, ਉਚਾਰਨ ਕਰੋ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ। ਇਕ ਗਿਰ ਨਿਕਟ ਥਾਨ ਰਮਣੀਕਾ, ਬੈਠੇ ਤਹ ਬੇਦੀ ਕੁਲ ਟੀਕਾ।
ਭਾਈ ਕਵੀ ਸੰਤੋਖ ਸਿੰਘ ਜੀ ਇਤਿਹਾਸ ਦਾ ਅੱਗੇ ਵਰਣਨ ਕਰਦਿਆਂ ਹੋਇਆਂ ਲਿਖਦੇ ਹਨ ਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਇੱਕ ਪਹਾੜ ਦੇ ਨਾਲ ਸੋਹਣਾ ਜਿਹਾ ਅਸਥਾਨ ਦੇਖ ਕਰਕੇ, ਸਾਫ ਸੁਥਰਾ ਅਸਥਾਨ ਦੇਖ ਕਰਕੇ ਉੱਥੇ ਭਾਈ ਮਰਦਾਨੇ ਦੇ ਭਾਈ ਬਾਲੇ ਦੇ ਸਮੇਤ ਬਿਰਾਜੇ ਹਨ।
ਦੋਇ ਮਹੂਰਤ ਬੀਤੇ ਜਬਹੀ, ਬੋਲਿਓ ਮਰਦਾਨਾ ਬਚ ਤਬਹੀ।
ਤੇ ਜਦੋਂ ਉੱਥੇ ਬੈਠਿਆਂ ਨੂੰ ਦੋ ਮਹੂਰਤ ਬਤੀਤ ਹੋ ਗਏ ਹਨ, ਇੱਕ ਮਹੂਰਤ 2 ਘੜੀਆਂ ਦਾ ਮੰਨਿਆ ਹੈ ਤੇ ਇੱਕ ਘੜੀ 24 ਮਿੰਟ ਦੀ ਮੰਨੀ ਹੈ। ਇਸ ਤਰ੍ਹਾਂ ਜਦੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੂੰ ਉੱਥੇ ਬੈਠਿਆਂ ਹੋਇਆਂ ਦੋ ਮਹੂਰਤ ਬਤੀਤ ਹੋ ਗਏ ਹਨ, ਫਿਰ ਭਾਈ ਮਰਦਾਨਾ ਜੀਆਂ ਨੇ ਸਤਿਗੁਰਾਂ ਨੂੰ ਬਚਨ ਕਹੇ ਹਨ।
ਪਰਬਤ ਬਹੁ ਇਸ ਟਾਪੂ ਮਾਹੀ, ਬਸਹਿ ਨਗਰ ਕੈ ਤਉ ਇਹਾ ਨਾਹੀ।
ਕਹਿਣ ਲੱਗਿਆ ਹੈ ਸਤਿਗੁਰੂ ਜੀ, ਇਸ ਟਾਪੂ ਦੇ ਵਿੱਚ ਤੇ ਸਾਰੇ ਪਾਸੇ ਪਹਾੜ ਹੀ ਪਹਾੜ ਨਜ਼ਰ ਆਉਂਦੇ ਨੇ। ਇਸ ਟਾਪੂ ਦੇ ਵਿੱਚ ਤੇ ਸਾਰੇ ਪਾਸੇ ਪਹਾੜ ਹੀ ਪਹਾੜ ਹਨ। ਇੱਥੇ ਕੋਈ ਨਗਰ ਵੀ ਹੈ ਜਾਂ ਨਹੀਂ ਹੈ? ਮੈਨੂੰ ਦੱਸਣਾ ਕਰੋ, ਇੱਥੇ ਕੋਈ ਮਨੁੱਖ ਵੀ ਵਸਦਾ ਹੈ ਜਾਂ ਕੋਈ ਇਹ ਸਾਰੇ ਪਹਾੜ ਹੀ ਹਨ?
ਇਹ ਅਸਥਾਨ ਭਿਆਨਕ ਦੇਖਾ, ਜਹ ਕਹਿ ਇਹਾ ਉਜਾਰ ਬਸੇਖਾ।
ਤੇ ਜਿੱਥੇ ਕਿਥੇ ਇੱਥੇ ਪਹਾੜ ਹੀ ਨਜ਼ਰ ਆਉਂਦੇ ਨੇ, ਇਸ ਕਰਕੇ ਇਹ ਅਸਥਾਨ ਬੜਾ ਭਿਆਨਕ ਲੱਗਦਾ ਹੈ, ਬੜਾ ਡਰਾਵਣਾ ਲੱਗਦਾ ਹੈ ਤੇ ਸਾਰੇ ਪਾਸੇ ਉਜਾੜ ਹੀ ਉਜਾੜ ਨਜ਼ਰ ਆਉਂਦਾ ਹੈ। ਮੈਨੂੰ ਦੱਸੋ ਕਿ ਇੱਥੇ ਨਗਰ ਹੈ, ਕੋਈ ਮਨੁੱਖ ਇੱਥੇ ਰਹਿੰਦਾ ਹੈ ਜਾਂ ਨਹੀਂ ਰਹਿੰਦਾ ਹੈ?
ਸ੍ਰੀ ਗੁਰ ਭਨੈ ਜੀਉ ਜੋ ਤੇਰਾ, ਨਗਰ ਬਿਖੈ ਨਿਤ ਕਰਤ ਬਸੇਰਾ।
ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨੇ ਦੀ ਗੱਲ ਸੁਣ ਕਰਕੇ ਕਹਿਣ ਲੱਗੇ, ਭਾਈ ਮਰਦਾਨਾ ਜੀ, ਤੁਹਾਡਾ ਮਨ ਤੇ ਸਦਾ ਨਗਰਾਂ ਦੇ ਵਿੱਚ ਹੀ ਤੁਰਿਆ ਫਿਰਦਾ ਹੈ। ਤੁਹਾਡੇ ਮਨ ਦੇ ਵਿੱਚ ਤੇ ਸਦਾ ਨਗਰ ਹੀ ਰਹਿੰਦੇ ਨੇ ਕਿ ਕਦੋਂ ਕੋਈ ਨਗਰ ਆਵੇ ਤੇ ਮੈਂ ਨਗਰ ਦੇ ਵਿੱਚ ਜਾ ਕਰਕੇ ਵਿਚਰਨਾ ਕਰਾਂ। ਇਸ ਤਰ੍ਹਾਂ ਤੁਸੀਂ ਮਨ ਕਰਕੇ, ਹਿਰਦੇ ਕਰਕੇ ਸਦਾ ਨਗਰਾਂ ਦੇ ਵਿੱਚ ਹੀ ਵਿਚਰਦੇ ਰਹਿੰਦੇ ਹੋ।
ਪੁਰ ਕੋ ਬੂਝਹੁ ਜਾਵਹਿ ਜਿਹਵਾ, ਤੂਸਨ ਕਰਨ ਹੈ ਬੈਸੇ ਕਹਿਵਾ।
ਅਸੀਂ ਜਿੱਥੇ ਵੀ ਜਾਂਦੇ ਹਾਂ, ਉੱਥੇ ਜਾ ਕਰਕੇ ਸਭ ਤੋਂ ਪਹਿਲਾਂ ਤੂੰ ਨਗਰ ਬਾਰੇ ਪੁੱਛਦਾ ਕਿ ਇੱਥੇ ਕੋਈ ਨਗਰ ਹੈ ਜਾਂ ਨਹੀਂ ਹੈ। ਸਾਰਿਆਂ ਤੋਂ ਪਹਿਲਾਂ ਇਹੀ ਕਹਿੰਦਾ ਕਿ ਮੈਂ ਜਾ ਕੇ ਨਗਰ ਦੇ ਵਿੱਚ ਘੁੰਮ ਆਵਾਂ, ਨਗਰ ਦੇ ਵਿੱਚ ਜਾ ਕਰਕੇ ਕੁਝ ਖਾ ਆਵਾਂ। ਕਿਤੇ ਵੀ ਚੁੱਪ ਕਰਕੇ ਨਹੀਂ ਬੈਠਦਾ ਹੈ ਤੂੰ, ਕਿਤੇ ਵੀ ਸਬਰ ਸੰਤੋਖ ਨਹੀਂ ਰੱਖਦਾ ਹੈ।
ਸ੍ਰੀ ਪ੍ਰਭ ਮੁਝ ਕੋ ਛੁਧਾ ਬਿਸਾਲਾ, ਬਿਨ ਆਹਾਰ ਤੇ ਭਇਓ ਬਿਹਾਲਾ।
ਭਾਈ ਮਰਦਾਨਾ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੂੰ ਕਹਿਣ ਲੱਗਿਆ, ਸਤਿਗੁਰੂ ਜੀ, ਮੈਨੂੰ ਬਹੁਤ ਭੁੱਖ ਲੱਗੀ ਹੈ ਤੇ ਮੈਂ ਭੋਜਨ ਤੋਂ ਬਿਨਾਂ, ਅੰਨ ਤੋਂ ਬਿਨਾਂ ਨਹੀਂ ਰਹਿ ਸਕਦਾ ਹਾਂ। ਭੋਜਨ ਤੋਂ ਬਿਨਾਂ ਮੇਰਾ ਗੁਜ਼ਾਰਾ ਨਹੀਂ ਹੈ, ਇਸ ਕਰਕੇ ਮੈਨੂੰ ਬਹੁਤ ਭੁੱਖ ਲੱਗੀ ਹੈ ਤੇ ਇਸ ਭੁੱਖ ਦੀ ਮਾਰੀ, ਭੁੱਖ ਦੀ ਮਜਬੂਰੀ ਕਰਕੇ ਮੈਨੂੰ ਨਗਰ ਦੇ ਵਿੱਚ ਜਾਣਾ ਪੈਂਦਾ ਤੇ ਜਾ ਕਰਕੇ ਕੁਝ ਨਾ ਕੁਝ ਲੈ ਕਰਕੇ ਛਕਣਾ ਪੈਂਦਾ ਹੈ।
ਤੀਨ ਦਿਵਸ ਬਿਨ ਅਸਨ ਬਿਤਾਏ, ਅਬ ਬੂਝੇ ਮੈਂ ਇਹ ਠਾਂ ਆਏ।
ਤੇ ਪਹਿਲਾਂ 3 ਦਿਨ ਆਪਾਂ ਸਮੁੰਦਰ ਦੇ ਉੱਪਰ ਚੱਲ ਕਰਕੇ ਆਏ ਹਾਂ ਤੇ ਇਸ ਕਰਕੇ 3 ਦਿਨ ਮੇਰੇ ਜਿਹੜੇ ਹਨ ਇਹ ਭੁੱਖਿਆਂ ਬਤੀਤ ਹੋ ਗਏ ਨੇ। ਹੁਣ 3 ਦਿਨ ਬਾਅਦ ਆਪਾਂ ਇੱਥੇ ਆਏ ਹਾਂ ਤੇ ਇੱਥੇ ਆ ਕਰਕੇ ਇਸ ਵਾਸਤੇ ਮੈਂ ਆਪ ਜੀਆਂ ਨੂੰ ਬਚਨ ਪੁੱਛੇ ਹਨ ਕਿ ਹੋ ਸਕਦਾ ਕੋਈ ਇੱਥੇ ਨਗਰ ਹੋਵੇ ਤੇ ਮੇਰੀ ਭੁੱਖ ਸ਼ਾਂਤ ਹੋ ਜਾਵੇ, ਮੇਰੇ ਕੋਈ ਖਾਣ ਪੀਣ ਦਾ ਬੰਦੋਬਸਤ ਹੋ ਜਾਵੇ। ਇਸ ਕਰਕੇ ਸਤਿਗੁਰੂ ਜੀ ਤੁਸੀਂ ਜਾਣੀ ਜਾਣ ਹੋ ਤੇ ਮੈਂ ਆਪ ਜੀਆਂ ਨੂੰ ਇਹ ਬਚਨ ਪੁੱਛੇ ਹਨ।
ਸਾਹਿਬ ਕੋ ਭੈ ਕਰੇ ਉਰ ਮੈਂ, ਕਹਿਤ ਮੁਝੇ ਤਬ ਮਨ ਬਸ ਉਰ ਮੈਂ।
ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਭਾਈ ਮਰਦਾਨਾ ਜੀ ਕਹਿਣ ਲੱਗੇ, ਸਤਿਗੁਰੂ ਜੀ ਤੁਸੀਂ ਆਪਣੇ ਹਿਰਦੇ ਵਿੱਚ ਪਰਮੇਸ਼ਰ ਦੇ ਡਰ ਕਰ ਲਓ, ਪ੍ਰਮਾਤਮਾ ਦੇ ਡਰ ਰੱਖ ਲਓ। ਇੱਕ ਤਾਂ ਭੁੱਖੇ ਭਾਣੇ ਮੈਂ ਤੁਹਾਡੇ ਨਾਲ ਵਿਚਰਦਾ ਹਾਂ, 3 ਦਿਨ ਹੋ ਗਏ ਨੇ ਕੁਝ ਖਾਧਾ ਨਹੀਂ। ਅੱਜ ਚੌਥੇ ਦਿਨ ਆਪ ਜੀਆਂ ਨੂੰ ਪੁੱਛਿਆ ਕੋਈ ਨਗਰ ਇੱਥੇ ਹੈ ਜਾਂ ਨਹੀਂ ਹੈ, ਤੇ ਤੁਸੀਂ ਮੈਨੂੰ ਕਹਿੰਦੇ ਹੋ ਕਿ ਸਦਾ ਤੇਰੇ ਮਨ ਦੇ ਵਿੱਚ ਨਗਰ ਹੀ ਰਹਿੰਦਾ, ਤੇਰਾ ਮਨ ਸਦਾ ਨਗਰਾਂ ਦੇ ਵਿੱਚ ਹੀ ਵਿਚਰਦਾ ਰਹਿੰਦਾ, ਸ਼ਹਿਰਾਂ ਦੇ ਵਿੱਚ ਹੀ ਫਸਿਆ ਰਹਿੰਦਾ ਹੈ। ਤੁਸੀਂ ਮੈਨੂੰ ਇਸ ਤਰ੍ਹਾਂ ਦੇ ਬਚਨ ਕਹਿ ਰਹੇ ਹੋ।
ਕਹੂੰ ਕਹੂੰ ਹਉ ਪਾਏ ਆਹਾਰਾ, ਹਠ ਕਰ ਫਿਰਉ ਤੁਮਾਰ ਸੰਘਾਰਾ।
ਇਸ ਕਰਕੇ ਹੇ ਸਤਿਗੁਰੂ ਜੀ, ਮੈਂ ਤੇ ਆਪਣੇ ਸਰੀਰ ਦੇ ਨਾਲ ਧੱਕਾ ਕਰਕੇ, ਜਿੱਦ ਕਰਕੇ ਤੇ ਤੁਹਾਡੇ ਨਾਲ ਵਿਚਰਦਾ। ਕਿਤੇ ਕਿਤੇ ਮੈਨੂੰ ਭੋਜਨ ਮਿਲਦਾ, ਕੋਈ 2 ਦਿਨ ਬਾਅਦ, 3 ਦਿਨ ਬਾਅਦ ਕਿਸੇ ਨਗਰ ਦੇ ਵਿੱਚ ਜਾ ਕਰਕੇ ਖਾਣ ਪੀਣ ਦਾ, ਪ੍ਰਸ਼ਾਦੇ ਪਾਣੀ ਦਾ ਕੋਈ ਬੰਦੋਬਸਤ ਹੁੰਦਾ ਹੈ। ਕਿਤੇ ਕਿਤੇ ਜਾ ਕਰਕੇ ਕੋਈ ਭੋਜਨ ਪ੍ਰਸ਼ਾਦਾ ਮਿਲਦਾ ਹੈ।
ਦੋਹਰਾ। ਤਰਕਤ ਹੋ ਮੋ ਕੋ ਅਬੈ, ਕੈਸੇ ਹੋਏ ਨਿਬਾਹੇ।
ਹੇ ਸਤਿਗੁਰੂ ਜੀ, ਹੁਣ ਤੁਸੀਂ ਮੈਨੂੰ ਮਿਹਣਾ ਦਿੰਦੇ ਹੋ ਤੇ ਮੇਰਾ ਗੁਜ਼ਾਰਾ ਕਿਵੇਂ ਹੋ ਸਕਦਾ ਹੈ, ਮੇਰਾ ਨਿਰਵਾਹ ਕਿਵੇਂ ਹੋ ਸਕਦਾ ਹੈ? ਸਾਡਾ ਤੇ ਮਨੁੱਖੀ ਸੁਭਾਅ ਹੈ, ਸਾਡਾ ਤੇ ਭੁੱਖ ਬਿਨਾਂ ਗੁਜ਼ਾਰਾ ਨਹੀਂ, ਭੋਜਨ ਬਿਨਾਂ ਗੁਜ਼ਾਰਾ ਨਹੀਂ ਹੋ ਸਕਦਾ। ਤੇ ਹੁਣ ਮੈਂ ਤਾਂ ਕਿਤੇ ਕਿਤੇ ਪ੍ਰਸ਼ਾਦਾ ਛਕਦਾ ਤੇ ਉਹ ਵੀ ਤੁਸੀਂ ਮੈਨੂੰ ਮਿਹਣੇ ਦੇ ਰਹੇ ਹੋ ਕਿ ਤੇਰਾ ਮਨ ਭੋਜਨ ਦੇ ਵਿੱਚ ਹੀ ਲੱਗਿਆ ਰਹਿੰਦਾ, ਨਗਰਾਂ ਦੇ ਵਿੱਚ ਹੀ ਫਿਰਦਾ ਰਹਿੰਦਾ ਹੈ।
ਛੁਧਾ ਸੰਗ ਬਿਹਬਲ ਭਇਓ, ਆਪ ਹਸੀ ਨਿਤ ਪ੍ਰਾਹੇ।
ਤੇ ਸਤਿਗੁਰੂ ਜੀ ਨੂੰ ਕਹਿਣ ਲੱਗਿਆ, ਸਤਿਗੁਰੂ ਜੀ ਮੈਂ ਤੇ ਛੁਧਾ ਸੰਗ ਬਿਹਬਲ ਭਇਓ, ਭੁੱਖ ਦੇ ਨਾਲ ਵਿਆਕੁਲ ਹੋ ਗਿਆ, ਭੁੱਖ ਦੇ ਨਾਲ ਮੇਰਾ ਹੁਣ ਕੋਈ ਵੱਸ ਨਹੀਂ ਚੱਲਦਾ। ਆਪ ਹਸੀ ਨਿਤ ਪਰਾਹੇ, ਤੇ ਤੁਸੀਂ ਹੱਸ ਕੇ ਮਜ਼ਾਕ ਕਰਕੇ ਤੇ ਮੈਨੂੰ ਕਹਿੰਦੇ ਹੋ, ਮੈਨੂੰ ਮਿਹਣੇ ਮਾਰਦੇ ਹੋ।
ਚੌਪਈ। ਸ੍ਰੀ ਅੰਗਦ ਜੀ ਸੁਨਹੁ ਕਿਰਪਾਲਾ, ਬਿਗਸਤ ਮੈਂ ਬੋਲਿਓ ਤਿਹ ਕਾਲਾ।
ਉਸ ਵੇਲੇ ਭਾਈ ਬਾਲਾ ਜੀ ਕਹਿੰਦੇ, ਹੇ ਸ਼੍ਰੋਮਣੀ ਅੰਗਦ ਸਾਹਿਬ ਮਹਾਰਾਜ ਸੁਣਨਾ ਕਰੋ, ਮੈਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੂੰ ਬਚਨ ਕਹੇ ਹਨ।
ਮਰਦਾਨਾ ਹੈ ਸਾਚ ਉਚਾਰਤ, ਜਨਮ ਸੁਭਾਉ ਛੁਧਾ ਪੁਨ ਆਰਤ।
ਕਹਿਣ ਲੱਗਿਆ, ਸਤਿਗੁਰੂ ਜੀ ਭਾਈ ਮਰਦਾਨਾ ਜੀ ਸੱਚ ਕਹਿ ਰਹੇ ਹਨ, ਇਹ ਮਨੁੱਖੀ ਸੁਭਾਅ ਹੈ। ਕਿਸੇ ਵਿਦਵਾਨ ਨੇ ਲਿਖਿਆ ਹੈ, ਮੌਤੈ ਨਾਲੋਂ ਭੁੱਖ ਬੁਰੀ, ਸ਼ਾਮ ਨੂੰ ਖਾਧੀ ਸੁਬਾਹ ਨੂੰ ਫੇਰ ਖੜੀ। ਕਿ ਮੌਤ ਤਾਂ ਜ਼ਿੰਦਗੀ ਦੇ ਵਿੱਚ ਇੱਕ ਵਾਰ ਆਉਂਦੀ ਹੈ, ਪਰ ਜਿਹੜੀ ਇਹ ਭੁੱਖ ਹੈ ਇਹ ਦਿਨ ਦੇ ਵਿੱਚ ਦੋ ਵਾਰ ਤਿੰਨ ਵਾਰ ਆ ਜਾਂਦੀ ਹੈ। ਸ਼ਾਮ ਨੂੰ ਪ੍ਰਸ਼ਾਦਾ ਛਕ ਕਰਕੇ ਸੌਂਈਦਾ, ਸਵੇਰ ਨੂੰ ਫਿਰ ਭੁੱਖ ਲੱਗੀ ਹੁੰਦੀ ਹੈ। ਇਸ ਕਰਕੇ ਇਹ ਜਿਹੜਾ ਭੁੱਖ ਦਾ ਦੁੱਖ ਹੈ ਬਹੁਤ ਵੱਡਾ ਹੈ। ਗੁਰਬਾਣੀ ਦੇ ਵਿੱਚ ਵੀ ਸਤਿਗੁਰਾਂ ਨੇ ਲਿਖਿਆ ਹੈ, ਇੱਕ ਦੁੱਖ ਵਿਛੋੜਾ, ਇੱਕ ਦੁੱਖ ਭੁੱਖ। ਇੱਕ ਵਿਛੋੜੇ ਦਾ ਦੁੱਖ ਬਹੁਤ ਵੱਡਾ ਹੈ ਤੇ ਇੱਕ ਭੁੱਖ ਦਾ ਦੁੱਖ ਬਹੁਤ ਵੱਡਾ ਹੈ। ਇਸ ਕਰਕੇ ਸਤਿਗੁਰੂ ਜੀ ਭਾਈ ਮਰਦਾਨਾ ਸੱਚ ਕਹਿ ਰਿਹਾ, ਇਹ ਮਨੁੱਖੀ ਸੁਭਾਅ ਹੈ ਕਿ ਮਨੁੱਖ ਨੂੰ ਭੁੱਖ ਲੱਗਦੀ ਹੈ। ਪੁੰਨ ਆਰਤ, ਫਿਰ ਇਹ ਬੜਾ ਦੁਖੀ ਹੈ, ਇਸ ਤੋਂ ਭੁੱਖ ਝੱਲੀ ਨਹੀਂ ਜਾਂਦੀ ਹੈ, ਤੇ ਇਸ ਕਰਕੇ ਫਿਰ ਵੀ ਆਪ ਜੀਆਂ ਦੇ ਨਾਲ ਭੁੱਖ ਝੱਲ ਕਰਕੇ ਤੇ ਸਰੀਰ ਦੇ ਨਾਲ ਧੱਕਾ ਕਰਕੇ ਵਿਚਰਦਾ ਹੈ, ਬੜਾ ਦੁਖੀ ਹੁੰਦਾ ਹੈ।
ਬਣੀ ਏਕ ਸੀ ਦੋਨੋਂ ਬਾਤੀ, ਹਿਰਦੇ ਧੀਰ ਧਰਹਿ ਇਕ ਕਹਿ ਭਾਤੀ।
ਇਸ ਕਰਕੇ ਦੋਵੇਂ ਗੱਲਾਂ ਬਣ ਰਹੀਆਂ ਨੇ ਕਿ ਭੁੱਖ ਵੀ ਲੱਗੀ ਹੋਈ ਹੈ ਤੇ ਦੁੱਖ ਵੀ ਬੜਾ ਹੁੰਦਾ ਹੈ। ਇਸ ਕਰਕੇ ਹਿਰਦੇ ਵਿੱਚ ਧੀਰਜ ਕਿਵੇਂ ਧਰਿਆ ਜਾ ਸਕਦਾ ਹੈ?
ਹਿਰਦੇ ਵਿੱਚ ਜਿਹੜਾ ਧੀਰਜ ਦਾ ਬੰਨ ਹੈ, ਧੀਰਜ ਦਾ ਪੁਲ ਹੈ, ਉਹ ਵੀ ਇੱਕ ਸੀਮਤ ਸਮੇਂ ਤੱਕ ਹੁੰਦਾ ਹੈ। ਇੱਕ ਸੀਮਤ ਸਮਾਂ ਜਦੋਂ ਆਪਣੀ ਹੱਦ ਟੱਪ ਜਾਵੇ ਤੇ ਫਿਰ ਉਹ ਧੀਰਜ ਦਾ ਬੰਨ ਜਿਹੜਾ ਹੈ ਟੁੱਟ ਜਾਂਦਾ ਹੈ। ਇਸ ਕਰਕੇ ਸਤਿਗੁਰੂ ਜੀ ਦੋਵੇਂ ਦੁੱਖ ਇਕੱਠੇ ਆਣ ਪਏ ਹਨ। ਇੱਕ ਤੇ ਭੁੱਖ ਹੈ, ਦੂਜਾ ਬੜਾ ਥਕੇਵਾਂ ਹੋ ਗਿਆ 3 ਦਿਨ ਚੱਲ ਚੱਲ ਕਰਕੇ, ਤੇ ਇਸ ਕਰਕੇ ਭਾਈ ਮਰਦਾਨੇ ਤੋਂ ਆਪਣੇ ਹਿਰਦੇ ਵਿੱਚ ਧੀਰਜ ਨਹੀਂ ਧਰਿਆ ਜਾ ਸਕਦਾ ਹੈ, ਉਹ ਧੀਰਜ ਨਹੀਂ ਧਾਰਨ ਕਰ ਰਿਹਾ।
ਸ੍ਰੀ ਗੁਰੂ ਕਹੈ ਸੁਨਹੁ ਮਰਦਾਨਾ, ਇਹ ਪੁਰ ਕਵਡੇ ਕੇਰ ਸਮਾਨਾ।
ਜਦੋਂ ਭਾਈ ਬਾਲਾ ਜੀ ਨੇ ਇਹ ਬਚਨ ਕਹੇ ਤੇ ਧੰਨ ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨੇ ਨੂੰ ਕਹਿਣ ਲੱਗੇ, ਭਾਈ ਮਰਦਾਨਿਆ, ਇੱਥੇ ਜਿਹੜਾ ਨਗਰ ਹੈ ਇਹ ਸਮਝ ਲੈ ਕਿ ਕੌਡੇ ਦੇ ਸਮਾਨ ਹੀ ਹੈ। ਜਿਵੇਂ ਤੂੰ ਪਿੱਛੇ ਜਿੱਦ ਕੀਤੀ ਸੀ ਕਿ ਮੈਂ ਨਗਰ ਜਾਣਾ, ਘਰ ਜਾਣਾ ਹੈ ਆਪਣੇ, ਤੁਹਾਡੇ ਨਾਲ ਨਹੀਂ ਰਹਿਣਾ, ਤੇ ਜਿੱਦ ਕਰਕੇ ਚਲਾ ਗਿਆ ਸੀ, ਫਿਰ ਤੈਨੂੰ ਕੌਡੇ ਨੇ ਫੜ ਲਿਆ ਸੀ। ਉਵੇਂ ਦੇ ਹੀ ਸਮਝ ਲੈ ਵੀ ਇੱਥੇ ਬਹੁਤ ਸਾਰੇ ਰਾਖਸ਼ ਰਹਿੰਦੇ ਨੇ। ਉੱਥੇ ਤੇ ਇੱਕ ਕੌਡਾ ਸੀ ਤੇ ਇੱਥੇ ਪਤਾ ਨਹੀਂ ਕਿੰਨੇ ਹੋਣਗੇ। ਇਸ ਕਰਕੇ ਇਹ ਜਿਹੜਾ ਨਗਰ ਹੈ ਇਹ ਕੌਡੇ ਦੇ ਵਾਂਗੂ ਹੀ ਰਾਖਸ਼ਾਂ ਦਾ ਨਗਰ ਹੈ।
ਤਪਤ ਕਰਾਹੇ ਮਹਿ ਜਨ ਪਾਇਓ, ਸ਼੍ਰੀ ਕਰਤਾਰ ਹੈ ਤੋਹਿ ਬਚਾਇਓ।
ਜਿਸ ਕੌਡੇ ਰਾਖਸ਼ ਨੇ ਫੜ ਕਰਕੇ ਤੈਨੂੰ ਤਪਦੇ ਹੋਏ ਕੜਾਹੇ ਦੇ ਵਿੱਚ ਪਾਇਆ ਸੀ, ਉੱਥੇ ਤਾਂ ਅਕਾਲ ਪੁਰਖ ਪਰਮਾਤਮਾ ਨੇ ਤੇਰੀ ਰੱਖਿਆ ਕਰ ਲਈ, ਤੈਨੂੰ ਵਾਹਿਗੁਰੂ ਨੇ ਉਸ ਕੌਡੇ ਰਾਖਸ਼ ਤੋਂ ਬਚਾ ਲਿਆ, ਪਰ ਇੱਥੇ ਇੰਨੇ ਜ਼ਿਆਦਾ ਰਾਖਸ਼ ਨੇ, ਤੈਨੂੰ ਕੌਣ ਬਚਾਵੇਗਾ?
ਅਬ ਪੁਨ ਜਾਵਹੁ ਨਗਰ ਮਝਾਰੀ, ਸ਼੍ਰੀ ਪ੍ਰਭ ਕਰੈ ਤੋਰ ਰਖਵਾਰੀ।
ਤੇ ਕਹਿਣ ਲੱਗਿਆ, ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਿਆ, ਹੁਣ ਤੂੰ ਇਸ ਨਗਰ ਦੇ ਵਿੱਚ ਜਾ ਤੇ ਆਪੇ ਹੀ ਵਾਹਿਗੁਰੂ ਪਰਮਾਤਮਾ ਤੇਰੀ ਰੱਖਿਆ ਕਰੇਗਾ, ਤੂੰ ਇੱਕ ਵਾਰੀ ਇਸ ਨਗਰ ਦੇ ਵਿੱਚ ਜਾਣਾ ਕਰ।
ਮਰਦਾਨਾ ਕਹੈ ਜਰੋ ਸੋ ਨਗਰਾ, ਕਬਹਿ ਨਾ ਜਾਵੋ ਤਿਹ ਕੇ ਦਗਰਾ।
ਤੇ ਭਾਈ ਮਰਦਾਨੇ ਨੇ ਜਦੋਂ ਇਹ ਬਚਨ ਸੁਣੇ ਤੇ ਸੁਣ ਕਰਕੇ ਕਹਿਣ ਲੱਗਿਆ, ਅੱਗ ਲੱਗੇ ਐਸੇ ਨਗਰ ਨੂੰ, ਸੜ ਜਾਵੇ ਐਸਾ ਨਗਰ ਤਾਂ ਮੈਂ ਨਹੀਂ ਜਾਵਾਂਗਾ ਇਸ ਨਗਰ ਦੇ ਰਸਤੇ, ਇਹੋ ਜਿਹੇ ਥਾਂ ਤੇ, ਇਹੋ ਜਿਹੇ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਮੈਂ ਕਦੇ ਨਹੀਂ ਜਾਵਾਂਗਾ। ਪਹਿਲਾਂ ਭੁੱਖ ਲੱਗੀ ਆ, ਥਕੇਵਾਂ ਹੋ ਰਿਹਾ ਏ, ਉੱਤੋਂ ਹੋਰ ਉੱਥੇ ਰਾਖਸ਼ ਨਾਲ ਮੈਨੂੰ ਕੌਣ ਬਚਾਵੇਗਾ, ਕੌਣ ਮੇਰੀ ਉੱਥੇ ਰੱਖਿਆ ਕਰੇਗਾ?
ਕਿਆ ਹੂੰ ਬਚੇ ਤਬ ਹੈ ਮਮ ਪ੍ਰਾਨਾ, ਅਬ ਗਹਿ ਕਰੈ ਹੈ ਕੋ ਖਾਨਾ।
ਤੇ ਉਦੋਂ ਤੱਕ ਕਿਸੇ ਤਰੀਕੇ ਮੇਰੇ ਮਸਾਂ ਕਿਤੇ ਪ੍ਰਾਣ ਬਚ ਗਏ, ਉਦੋਂ ਤਾਂ ਮੈਂ ਉਸ ਕੌਡੇ ਰਾਖਸ਼ ਤੋਂ ਬਚ ਗਿਆ, ਹੁਣ ਇੱਥੇ ਮੈਂ ਕਿਵੇਂ ਬਚਾਂਗਾ? ਇਹ ਤੇ ਮੈਨੂੰ ਫੜ ਕਰਕੇ ਖਾ ਲੈਣਾ ਕਰਨਗੇ।
ਸੁਨ ਕੈ ਬਿਗਸ ਕਹਿਓ ਗੁਰੂ ਪੂਰੰ, ਜਾਨੋ ਇਸ ਪੁਰ ਬਿਖੈ ਜਰੂਰੰ।
ਤੇ ਇਹ ਸੁਣ ਕਰਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨੇ ਨੂੰ ਕਹਿਣ ਲੱਗੇ, ਭਾਈ ਮਰਦਾਨਿਆ, ਇਸ ਨਗਰ ਦੇ ਵਿੱਚ ਤੈਨੂੰ ਹੁਣ ਜ਼ਰੂਰ ਜਾਣਾ ਪਵੇਗਾ। ਇਸ ਨਗਰ ਦੇ ਵਿੱਚ ਤੇਰਾ ਜਾਣਾ ਬਹੁਤ ਜ਼ਰੂਰੀ ਹੈ, ਅਤੀ ਜ਼ਰੂਰੀ ਹੈ, ਸਮਝ ਲੈ।
ਬਿਨਾ ਗਏ ਤੇ ਸਰੈ ਨ ਕਾਜੂ, ਜਾਤੇ ਚਲ ਜਾਵਹੁ ਤੁਮ ਆਜੂ।
ਤੇ ਕਿਉਂਕਿ ਤੇਰੇ ਜਾਏ ਬਿਨਾਂ ਸਾਡਾ ਕੰਮ ਨਹੀਂ ਸਰਨਾ, ਤੈਨੂੰ ਇਸ ਨਗਰ ਦੇ ਵਿੱਚ ਹੁਣ ਜਾਣਾ ਹੀ ਪੈਣਾ। ਤੂੰ ਇਸ ਨਗਰ ਦੇ ਵਿੱਚ ਜਾਵੇਂਗਾ ਤੇ ਸਾਡਾ ਕਾਰਜ ਹੋਵੇਗਾ। ਕਿਉਂਕਿ ਭਾਈ ਮਰਦਾਨਾ ਜਗਤ ਦਾ ਬਹਾਨਾ। ਭਾਈ ਮਰਦਾਨੇ ਨੂੰ ਪਿਆਸ ਲੱਗਦੀ ਹੈ ਤੇ ਵਲੀ ਕੰਧਾਰੀ ਦਾ ਉਧਾਰ ਹੁੰਦਾ। ਭਾਈ ਮਰਦਾਨਾ ਪਿੰਡ ਜਾਣ ਦਾ ਜ਼ਿਕਰ ਕਰਦਾ ਹੈ ਤੇ ਕੌਡੇ ਰਾਖਸ਼ ਦਾ ਉਧਾਰ ਹੁੰਦਾ। ਭਾਈ ਮਰਦਾਨੇ ਨੂੰ ਭੁੱਖ ਲੱਗਦੀ, ਪਿਆਸ ਲੱਗਦੀ ਹੈ ਤੇ ਜਾਦੂਗਰਨੀਆਂ ਦਾ ਉਧਾਰ ਹੁੰਦਾ ਹੈ। ਇਸ ਪ੍ਰਕਾਰ ਭਾਈ ਮਰਦਾਨੇ ਦੇ ਕਰਕੇ ਹੀ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਇਸ ਨੂੰ ਭੁੱਖ ਲਾਉਂਦੇ ਹਨ, ਪਿਆਸ ਲਾਉਂਦੇ ਹਨ। ਤੇ ਜਦੋਂ ਭੁੱਖ ਤੇ ਪਿਆਸ ਦੇ ਅਧੀਨ ਹੋ ਕਰਕੇ ਜਾਂਦਾ ਹੈ ਤੇ ਫਿਰ ਉਹਨਾਂ ਮਨੁੱਖਾਂ ਦਾ, ਉਹਨਾਂ ਜੀਵਾਂ ਦਾ ਉਧਾਰ ਹੁੰਦਾ ਹੈ। ਇਸ ਕਰਕੇ ਸਤਿਗੁਰੂ ਜੀ ਭਾਈ ਮਰਦਾਨੇ ਨੂੰ ਕਹਿਣ ਲੱਗੇ, ਭਾਈ ਮਰਦਾਨਿਆ, ਤੈਨੂੰ ਹੁਣ ਇਸ ਨਗਰ ਦੇ ਵਿੱਚ ਜ਼ਰੂਰ ਜਾਣਾ ਪਵੇਗਾ, ਤੇਰੇ ਜਾਏ ਬਿਨਾਂ ਸਾਡਾ ਕੰਮ ਨਹੀਂ ਸਰੇਗਾ।
ਪ੍ਰਭ ਸੁਨ ਮੇਰੇ ਬਚਨ ਰਸਾਵਹੁ, ਰਾਖਸ ਢਿਗਤੇ ਮੁਝੈ ਹਨਾਵਹੁ।
ਤੇ ਇਸ ਤਰ੍ਹਾਂ ਸੁਣ ਕਰਕੇ ਭਾਈ ਮਰਦਾਨਾ ਕਹਿਣ ਲੱਗਿਆ, ਸਤਿਗੁਰੂ ਜੀ, ਤੁਸੀਂ ਤੇ ਮੇਰੀਆਂ ਗੱਲਾਂ ਦਾ ਗੁੱਸਾ ਹੀ ਕਰ ਗਏ, ਤੁਸੀਂ ਮੇਰੇ ਗੱਲ ਸੁਣ ਕਰਕੇ ਰੋਸ ਦੇ ਵਿੱਚ ਹੀ ਆ ਗਏ, ਕ੍ਰੋਧ ਦੇ ਵਿੱਚ ਹੀ ਆ ਗਏ, ਤੇ ਹੁਣ ਇਸ ਕਰਕੇ ਤੁਸੀਂ ਮੈਨੂੰ ਰਾਖਸ਼ਾਂ ਕੋਲ ਭੇਜ ਕਰਕੇ ਤੇ ਉਹਨਾਂ ਤੋਂ ਮਰਾਉਣਾ ਚਾਹੁੰਦੇ ਹੋ, ਰਾਖਸ਼ਾਂ ਦਾ ਖਾਣਾ ਬਣਾਉਣਾ ਚਾਹੁੰਦੇ ਹੋ।
ਗਹਿ ਕਰ ਕੋ ਪਾਵਹਿ ਮੁਖ ਮਾਹੀ, ਕਿਹ ਬਿਧ ਬਚਨ ਹੋਏ ਤਬ ਨਾਹੀ।
ਤੇ ਉਹ ਮੈਨੂੰ ਫੜ ਕੇ ਮੁਖ ਦੇ ਵਿੱਚ ਪਾ ਲੈਣਗੇ, ਚਬਾ ਚਬਾ ਕੇ ਖਾ ਜਾਣਗੇ, ਉਦੋਂ ਫਿਰ ਮੇਰਾ ਕਿਵੇਂ ਬਚਾਅ ਹੋਵੇਗਾ, ਕੌਣ ਮੈਨੂੰ ਉੱਥੇ ਬਚਾਵੇਗਾ? ਭਾਵ ਉੱਥੇ ਮੇਰੀ ਜਾਨ ਨਹੀਂ ਬਚੇਗੀ, ਮੈਂ ਪਰਲੋਕ ਸਿਧਾਰ ਜਾਵਾਂਗਾ।
ਪੁਰ ਦਿਸ ਮੁਖ ਕਰ ਮੈਂ ਨਾ ਸਿਧਾਰੋ, ਮਾਰਿਓ ਚਹੁ ਆਪ ਤੁਮ ਮਾਰੋ।
ਤੇ ਕਹਿਣ ਲੱਗਿਆ, ਸਤਿਗੁਰੂ ਜੀ, ਮੈਂ ਇਸ ਨਗਰ ਵੱਲ ਮੂੰਹ ਕਰਕੇ ਨਹੀਂ ਜਾਵਾਂਗਾ। ਜੇ ਤੁਸੀਂ ਮਾਰਨਾ ਹੀ ਆ, ਤੁਸੀਂ ਮੈਨੂੰ ਇੱਥੇ ਮਾਰ ਦਿਓ, ਤੁਸੀਂ ਆਪ ਮੈਨੂੰ ਮਾਰ ਦਿਓ, ਤੇ ਮੈਂ ਨਗਰ ਦੇ ਵਿੱਚ ਜਾ ਕਰਕੇ ਇਹਨਾਂ ਰਾਖਸ਼ਾਂ ਦਾ ਖਾਣਾ ਨਹੀਂ ਬਣਨਾ ਚਾਹੁੰਦਾ ਹਾਂ।
ਇਸ ਪ੍ਰਕਾਰ ਕੇ ਬਚਨ ਬਿਲਾਸਾ, ਕਰਤ ਹੁਤੇ ਸੰਤਨ ਸੁਖ ਰਾਸਾ।
ਇਸ ਤਰ੍ਹਾਂ ਦੇ ਬਚਨ ਬਿਲਾਸ ਉੱਥੇ ਧੰਨ ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨੇ ਦੇ ਸਮੇਤ ਭਾਈ ਮਰਦਾਨਾ ਜੀ ਦੇ ਨਾਲ ਕਰ ਰਹੇ ਹਨ।
ਤਿਹ ਛਿਨ ਨਿਕਸਿਓ ਰਾਖਸ ਰਾਜਾ, ਬਹਿਰ ਨਗਰ ਤੇ ਲਿਖੇ ਲੇਅ ਸਮਾਜਾ।
ਉਸੇ ਸਮੇਂ ਉੱਥੋਂ ਦੇ ਜਿਹੜੇ ਰਾਖਸ਼ ਨੇ, ਉਹਨਾਂ ਦਾ ਜੋ ਰਾਜਾ ਹੈ, ਆਪਣਾ ਟੋਲਾ ਲੈ ਕਰਕੇ ਤੇ ਆਪਣੇ ਨਗਰ ਦੇ ਵਿੱਚੋਂ ਬਾਹਰ ਨਿਕਲਿਆ ਹੈ।
ਚੜਿਓ ਅਖੇਰ ਬਿਰਤ ਕੇ ਕਾਰਨ, ਸੰਗ ਬਟੋ ਰਾਖਸ ਦਲ ਦਾਰਨ।
ਆਪਣੇ ਨਾਲ ਬਹੁਤ ਵੱਡੇ ਰਾਖਸ਼ਾਂ ਦੀ ਫੌਜ ਲੈ ਕਰਕੇ ਰਾਖਸ਼ਾਂ ਦਾ ਦਲ ਲੈ ਕਰਕੇ, ਟੋਲਾ ਲੈ ਕਰਕੇ, ਅਖੇਟ ਬਿਰਤੀ, ਭਾਵ ਕਿ ਸ਼ਿਕਾਰ ਕਰਨ ਦੀ ਬਿਰਤੀ ਲੈ ਕੇ, ਸ਼ਿਕਾਰ ਦੇ ਮਨਸੂਬੇ ਦੇ ਨਾਲ ਆਪਣੇ ਨਗਰ ਦੇ ਵਿੱਚੋਂ ਉਹ ਰਾਜਾ ਬਾਹਰ ਨਿਕਲਿਆ ਹੈ।
ਲਾਖ ਸਪਤ ਦਸ ਦੇਹ ਉਤੰਗਾ, ਵੱਡ ਕੁਰੂਪ ਜਿਨ ਮੇਚਕ ਰੰਗਾ।
ਤੇ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਲਾਖ ਸਪਤ 10 ਦੇਹ ਉਤੰਗਾ, 17 ਲੱਖ ਰਾਖਸ਼ਾਂ ਦੀ ਬੜੀ ਉੱਚੇ ਉੱਚੇ ਸਰੀਰ ਨੇ, ਬੜੀਆਂ ਉੱਚੀਆਂ ਉੱਚੀਆਂ ਦੇਹੀਆਂ ਹਨ, ਜਿਨ੍ਹਾਂ ਦੇ ਬਹੁਤ ਹੀ ਵੱਡੇ ਭਿਆਨਕ ਰੂਪ, ਬੜੇ ਹੀ ਭਿਆਨਕ ਸਰੂਪ ਹਨ, ਬੜੇ ਹੀ ਡਰਾਵਣੇ ਸਰੂਪ ਹਨ, ਜਿਨ ਮੇਚਕ ਰੰਗਾ ਅਤੇ ਕਾਲੇ ਰੰਗ ਹਨ।
ਕਹਿਤੋ ਸਿਆਮ ਘਟਾ ਸੋ ਆਵੈ, ਬਕਸੇ ਨਿਕਸੇ ਦਾਂਤ ਲਖਾਵੈ।
ਤੇ ਜਾਂ ਫਿਰ ਇਸ ਤਰ੍ਹਾਂ ਲੱਗਦਾ ਕਿ ਸਮਝੋ ਮੰਨ ਲਵੋ ਕਾਲੀਆਂ ਘਟਾਵਾਂ ਸਿਰ ਦੇ ਉੱਪਰ ਚੜ੍ਹ ਕਰਕੇ ਆ ਰਹੀਆਂ ਨੇ। ਇੰਨੇ ਵੱਡੇ ਵੱਡੇ ਉਹਨਾਂ ਦੇ ਸਰੀਰ ਹਨ ਕਾਲੇ ਰੰਗ ਦੇ, ਤੇ ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਕਿ ਜਿਹੜੀਆਂ ਕਾਲੀਆਂ ਘਟਾਵਾਂ ਹਨ ਉਹ ਚੜ੍ਹ ਕਰਕੇ ਬੱਦਲਾਂ ਦੇ ਵਿੱਚ ਆ ਰਹੀਆਂ ਹਨ। ਤੇ ਬਕ ਸੇ ਨਿਕਸੇ ਦਾਂਤ ਲਖਾਵੇ, ਉਹਨਾਂ ਬੱਦਲਾਂ ਦੇ ਵਿੱਚੋਂ ਜਿਵੇਂ ਬਗਲੇ ਉੱਡਦੇ ਹਨ ਚਿੱਟੇ ਰੰਗ ਦੇ, ਇਸ ਤਰ੍ਹਾਂ ਪ੍ਰਤੀਤ ਹੁੰਦਾ ਕਿ ਜਿਹੜੇ ਉਹਨਾਂ ਦੇ ਦੰਦ ਹਨ ਉਹਨਾਂ ਬਗਲਿਆਂ ਦੀ ਨਿਆਈਂ ਪ੍ਰਤੀਤ ਹੋ ਰਹੇ ਹਨ।
ਨਾਸਾ ਕਰਨ ਕੂਪ ਸੇ ਜਿਨ ਕੇ, ਲੋਚਨ ਸਰੋਨਤ ਸਰਸੇ ਤਿਨ ਕੇ।
ਤੇ ਫਿਰ ਜਿਨ੍ਹਾਂ ਦੇ ਨਾਸਾਂ ਅਤੇ ਕੰਨ ਅੰਨੇ ਖੂਹ ਦੇ ਵਾਂਗ ਹਨ, ਜਿਵੇਂ ਅੰਨਾ ਖੂਹ ਬਹੁਤ ਡੂੰਘਾ ਹੁੰਦਾ, ਬੜਾ ਵੱਡਾ ਹੁੰਦਾ ਹੈ, ਉਸ ਦੇ ਵਿੱਚ ਕੁਝ ਦਿਸਦਾ ਨਹੀਂ, ਕੇਵਲ ਹਨੇਰਾ ਹੁੰਦਾ ਹੈ। ਉਸ ਤਰ੍ਹਾਂ ਉਹਨਾਂ ਦੇ ਜਿਹੜੀਆਂ ਨਾਸਾਂ ਹਨ ਤੇ ਜਿਹੜੇ ਉਹਨਾਂ ਦੇ ਕੰਨ ਹਨ, ਇਹ ਕਾਲੇ ਰੰਗ ਦੇ ਬੜੇ ਹੀ ਵੱਡੇ ਅੰਨੇ ਖੂਹ ਦੀ ਨਿਆਈਂ ਹਨ ਅਤੇ ਉਹਨਾਂ ਦੇ ਨੇਤਰ ਲਹੂ ਦੇ ਵਾਂਗ ਲਾਲ ਰੰਗ ਦੇ ਹਨ।
ਲੋਹਿਤ ਬਰਨ ਵਿਸਾਲਹਿ ਬਾਲਾ, ਪਹਿਰੇ ਗਲ ਮਹਿ ਹਾਡਨ ਮਾਲਾ।
ਤੇ ਲੋਹਿਤ ਵਰਣ ਵਿਸਾਲਹਿ ਬਾਲਾ, ਲੋਹਿਤ ਕਹਿੰਦੇ ਹਨ ਕਿ ਉਹਨਾਂ ਦੇ ਜਿਹੜੇ ਲਾਖੇ ਰੰਗ ਦੇ ਵਿਸਾਲਹਿ ਬਾਲਾ, ਜਿਹੜੇ ਬਾਲ ਹਨ ਬਹੁਤ ਵੱਡੇ ਵੱਡੇ ਹਨ। ਪਹਿਰੇ ਗਲ ਮਹਿ ਹਾਡਨ ਮਾਲਾ, ਅਤੇ ਗਲੇ ਦੇ ਵਿੱਚ ਉਹਨਾਂ ਨੇ ਹੱਡਾਂ ਦੀਆਂ ਮਾਲਾ ਪਾਈਆਂ ਹੋਈਆਂ ਹਨ।
ਦੋਹਰਾ। ਸ੍ਰੀ ਗੁਰ ਕੇ ਜੋ ਨਿਕਟ ਗਿਰ, ਤਿਸ ਤੇ ਉਰਦ ਥਾਨ।
ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਜਿਸ ਪਹਾੜ ਦੇ ਕੋਲ ਥੱਲੇ ਬੈਠੇ ਹਨ, ਉਸ ਪਹਾੜ ਦੇ ਉੱਪਰ ਜਿਹੜਾ ਚੜ੍ਹ ਕਰਕੇ ਇਹ ਰਾਜਾ ਆਪਣਾ ਟੋਲਾ ਲੈ ਕਰਕੇ ਆ ਰਿਹਾ ਹੈ।
ਮਰਦਾਨਾ ਦੇਖਤ ਭਇਓ ਨਿਕਸੇ ਮਾਨਹੁ ਪ੍ਰਾਨ।
ਉਸ ਪਹਾੜ ਦੇ ਉੱਪਰ ਚੜ੍ਹ ਕਰਕੇ ਭਾਈ ਮਰਦਾਨੇ ਨੇ ਦੇਖਿਆ ਕਿ ਰਾਜਾ ਆਪਣੇ ਰਾਖਸ਼ਾਂ ਦੀ ਫੌਜ ਲੈ ਕਰਕੇ, ਆਪਣਾ ਟੋਲਾ ਲੈ ਕਰਕੇ ਸ਼ਿਕਾਰ ਕਰਨ ਵਾਸਤੇ ਆ ਰਿਹਾ। ਤੇ ਮਨੋਂ ਭਾਈ ਮਰਦਾਨਾ ਦੇਖ ਕਰਕੇ ਕੰਬ ਗਿਆ। ਇਸ ਤਰ੍ਹਾਂ ਪ੍ਰਤੀਤ ਹੁੰਦਾ ਕਿ ਸਰੀਰ ਦੇ ਵਿੱਚੋਂ ਪ੍ਰਾਣ ਹੀ ਨਿਕਲ ਗਏ, ਸਰੀਰ ਦੇ ਵਿੱਚੋਂ ਸਵਾਸ ਹੀ ਨਿਕਲ ਗਏ ਹਨ, ਜਾਨ ਨਿਕਲ ਗਈ ਦੇਖ ਕਰਕੇ।
ਚੌਪਈ। ਪੀਤ ਭਇਓ ਕੰਪਤ ਸਰਬੰਗਾ, ਮੁਖ ਤੇ ਬੋਲ ਨ ਸਕਹਿ ਨਸੰਗਾ।
ਤੇ ਸਰੀਰ ਪੀਲਾ ਪੈ ਗਿਆ ਹੈ। ਸਰੀਰ ਦੇ ਕਰਕੇ, ਸਾਰੇ ਅੰਗਾਂ ਕਰਕੇ ਭਾਈ ਮਰਦਾਨੇ ਨੂੰ ਥਰਥਰੀ ਕੰਬਣੀ ਛਿੜ ਗਈ ਹੈ। ਮੁਖ ਤੇ ਬੋਲ ਨਾ ਸਕਹਿ ਨਿਸੰਗਾ, ਤੇ ਮੁਖ ਦੇ ਵਿੱਚੋਂ ਕੋਈ ਬੋਲ ਨਹੀਂ ਨਿਕਲ ਰਿਹਾ, ਮੁਖ ਦੇ ਵਿੱਚੋਂ ਆਵਾਜ਼ ਨਹੀਂ ਨਿਕਲ ਰਹੀ ਹੈ।
ਮਰੇ ਕੋ ਥਾਇ ਆਏ ਕਰ ਅਬਹੀ, ਜੀਵਨ ਹੋਏ ਹਮਾਰ ਨਾ ਕਬਹੀ।
ਤੇ ਕਹਿਣ ਲੱਗਿਆ ਕਿ ਕਿੱਥੇ ਆ ਕੇ ਕਿਹੜੇ ਭੈੜੇ ਥਾਂ ਤੇ ਮਰੇ ਹਾਂ, ਹੁਣ ਇੱਥੇ ਸਾਡਾ ਬਚਣਾ ਮੁਮਕਿਨ ਨਹੀਂ, ਹੁਣ ਅਸੀਂ ਇੱਥੋਂ ਬਚ ਕੇ ਨਹੀਂ ਜਾ ਸਕਾਂਗੇ, ਸਾਡਾ ਹੁਣ ਇੱਥੇ ਜੀਵਨ ਬਾਕੀ ਨਹੀਂ ਰਹਿ ਗਿਆ ਹੈ, ਲੱਗਦਾ ਹੈ ਮੌਤ ਸਿਰ ਤੇ ਆਣ ਖੜੀ ਹੈ। ਇਸ ਤਰ੍ਹਾਂ ਭਾਈ ਮਰਦਾਨਾ ਜੀ ਵਿਚਾਰ ਕਰ ਰਹੇ ਹਨ, ਸੋਚ ਰਹੇ ਹਨ।
ਦੋਹਰਾ। ਕਰਕੇ ਸੰਗ ਬਤਾਵਈ, ਕਰਹੁ ਉਪਾਵ ਜੇ ਕੋਏ।
ਤੇ ਭਾਈ ਮਰਦਾਨੇ ਦੇ ਮੁਖੋਂ ਬਚਨ ਨਹੀਂ ਨਿਕਲਦਾ, ਬੋਲ ਨਹੀਂ ਨਿਕਲਦੇ, ਹੱਥ ਨਾਲ ਇਸ਼ਾਰਾ ਕਰਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੂੰ ਕਹਿੰਦਾ, ਕਰੋ ਉਪਾਵ ਜੇ ਕੋਏ, ਕਿ ਇਧਰੋਂ ਫੌਜ ਆ ਰਹੀ ਹੈ ਰਾਖਸ਼ਾਂ ਦੀ, ਕੋਈ ਉਪਾਅ ਕਰੋ, ਕੋਈ ਹੀਲਾ ਕਰੋ ਇਹਨਾਂ ਤੋਂ ਬਚਣ ਦਾ ਤੇ ਸਾਨੂੰ ਬਚਾ ਲਵੋ।
ਰਾਖਸ ਖੈ ਹੈ ਆਨ ਕਰ, ਨਿਸ਼ਚੈ ਮਿੱਤਰ ਅਬ ਹੋਏ।
ਤੇ ਕਹਿਣ ਲੱਗਾ ਇਹ ਰਾਖਸ਼ ਆ ਕਰਕੇ ਸਾਨੂੰ ਮਾਰ ਦੇਣਗੇ, ਖਾ ਲੈਣਗੇ ਤੇ ਹੁਣ ਸਾਡੀ ਮੌਤ ਨਿਸ਼ਚਿਤ ਹੈ, ਹੁਣ ਅਸੀਂ ਮਾਰੇ ਜਾਵਾਂਗੇ, ਫੌਜ ਚੜ੍ਹ ਕਰਕੇ ਆ ਰਹੀ ਹੈ। ਤੇ ਇਸ ਕਰਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੂੰ ਹੱਥ ਦਾ ਇਸ਼ਾਰਾ ਕਰਕੇ ਸਮਝਾਉਂਦਾ ਹੈ ਕਿ ਕੋਈ ਤੁਸੀਂ ਹੀਲਾ ਕਰ ਲਵੋ, ਕੋਈ ਉਪਾਅ ਕਰ ਲੈਣਾ ਕਰੋ ਇਹਨਾਂ ਤੋਂ ਬਚਣ ਦਾ।
ਚੌਪਈ। ਜਯੋ ਜਯੋ ਰਾਖਸ ਢਿਗ ਚਲ ਆਵੈ, ਭਇਓ ਮਰਦਾਨਾ ਸੁਕਚਿਓ ਜਾਵੈ।
ਤੇ ਜਿਵੇਂ ਜਿਵੇਂ ਉਹਨਾਂ ਰਾਖਸ਼ਾਂ ਦੀ ਫੌਜ ਭਾਈ ਮਰਦਾਨੇ ਦੇ ਵੱਲ, ਸਤਿਗੁਰਾਂ ਦੇ ਵੱਲ ਚੱਲ ਕਰਕੇ ਨੇੜੇ ਆਉਂਦੀ ਜਾ ਰਹੀ ਹੈ, ਭਇਓ ਮਰਦਾਨਾ ਸੁਕਚਿਓ ਜਾਵੈ, ਭਾਈ ਮਰਦਾਨਾ ਉਵੇਂ ਉਵੇਂ ਹੀ ਸੁੰਗੜਦਾ ਜਾ ਰਿਹਾ ਹੈ, ਸਰੀਰ ਦੀ ਕੰਬਣੀ ਹੋਰ ਵੱਧਦੀ ਜਾ ਰਹੀ ਹੈ ਤੇ ਭਾਈ ਮਰਦਾਨੇ ਦੀ ਹਾਲਤ ਹੋਰ ਖਸਤਾ ਹੁੰਦੀ ਜਾ ਰਹੀ ਹੈ। ਬੜਾ ਡਰ ਲੱਗਦਾ ਹੈ, ਬੜਾ ਹੀ ਭਿਆਨਕ ਦ੍ਰਿਸ਼ ਬਣਿਆ ਹੋਇਆ ਹੈ।
ਭਗਨ ਚਹੈ ਨਾ ਉਠ ਤਬ ਸਕਈ, ਹਮ ਨਹਿ ਦੇਖਹਿ ਇਤ ਉਤ ਤਕਈ।
ਤੇ ਭੱਜਣਾ ਚਾਹੁੰਦਾ ਹੈ, ਹਿਰਦੇ ਵਿੱਚ ਹੈ ਕਿ ਮੈਂ ਭੱਜ ਜਾਵਾਂ, ਪਰ ਉੱਠ ਨਹੀਂ ਸਕਈ, ਉੱਠ ਨਹੀਂ ਸਕਦਾ। ਇੰਨਾ ਡਰ ਲੱਗ ਰਿਹਾ, ਇੰਨਾ ਭਿਆਨਕ ਦ੍ਰਿਸ਼ ਬਣਿਆ ਹੋਇਆ ਹੈ ਕਿ ਸਮਝੋ ਉਸ ਦੀ ਜਾਨ ਹੀ ਨਿਕਲ ਗਈ ਹੋਵੇ, ਹੱਥ ਪੈਰ ਕੰਮ ਕਰਨੇ ਬੰਦ ਕਰ ਦੇਣ, ਇਸ ਤਰ੍ਹਾਂ ਦਾ ਦ੍ਰਿਸ਼ ਬਣਿਆ ਹੋਇਆ। ਤੇ ਇਸ ਕਰਕੇ ਹਮ ਨਹਿ ਦੇਖੈ ਇਤ ਉਤ ਤਕਈ, ਇੱਧਰ ਉੱਧਰ ਦੇਖਦਾ ਕਿਤੇ ਇਹ ਰਾਖਸ਼ ਸਾਨੂੰ ਨਾ ਦੇਖ ਲੈਣ, ਅਸੀਂ ਇਹਨਾਂ ਦੀ ਨਿਗਾਹ ਦੇ ਵਿੱਚ ਨਾ ਪੈ ਜਾਈਏ, ਨਹੀਂ ਤਾਂ ਇਹ ਸਾਨੂੰ ਆ ਕਰਕੇ ਮਾਰ ਦੇਣਗੇ, ਖਾ ਲੈਣਗੇ।
ਇਸ ਬਿਧ ਦੇਖਿਓ ਦਇਆ ਅਬਾਸਾ, ਭੈ ਖੰਡਨ ਹਿਤ ਬਚਨ ਪ੍ਰਕਾਸ਼ਾ।
ਤੇ ਇਸ ਤਰ੍ਹਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਵੱਲ ਦੇਖਿਆ ਹੈ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੇ ਭਾਈ ਮਰਦਾਨੇ ਨੂੰ ਦੇਖ ਕਰਕੇ ਭੈ ਖੰਡਨ ਹਿਤ ਬਚਨ ਪ੍ਰਕਾਸ਼ਾ, ਭਾਈ ਮਰਦਾਨੇ ਦੇ ਬਚਨ, ਭਾਈ ਮਰਦਾਨੇ ਦਾ ਡਰ ਦੂਰ ਕਰਨ ਵਾਸਤੇ ਸਤਿਗੁਰਾਂ ਨੇ ਇਹ ਪਾਵਨ ਬਚਨ ਕਹੇ ਹਨ।
ਮਰਦਾਨੇ ਉਰ ਧੀਰਜ ਧਰੇ, ਸ੍ਰੀ ਪ੍ਰਭ ਕੋ ਮੁਖ ਨਾਮ ਉਚਰੇ।
ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਿਆ ਧੀਰਜ ਰੱਖ ਤੇ ਵਾਹਿਗੁਰੂ ਪਰਮੇਸ਼ਰ ਦਾ ਨਾਮ ਆਪਣੇ ਮੁਖ ਤੋਂ ਉਚਾਰਨ ਕਰ, ਉਸ ਵਾਹਿਗੁਰੂ ਦੇ ਪਰਮੇਸ਼ਰ ਦਾ ਨਾਮ ਜਪਣਾ ਕਰ, ਹਿਰਦੇ ਵਿੱਚ ਧੀਰਜ ਰੱਖ, ਤੈਨੂੰ ਕੁਝ ਨਹੀਂ ਹੋਵੇਗਾ, ਵਾਹਿਗੁਰੂ ਪਰਮਾਤਮਾ ਤੇਰੀ ਰੱਖਿਆ ਕਰੇਗਾ।
ਨਿਰਭੈ ਹਵੈ ਕਰ ਦੇਖ ਤਮਾਸਾ, ਜੋ ਕਹਿ ਤੂਸਨ ਭੇ ਸੁਖ ਰਾਸਾ।
ਤੇ ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਿਆ ਨਿਰਭੈ ਹੋ ਕੇ, ਨਿਡਰ ਹੋ ਕਰਕੇ ਤੇ ਤੂੰ ਕੇਵਲ ਤਮਾਸ਼ਾ ਦੇਖ। ਇਸ ਤਰ੍ਹਾਂ ਕਹਿ ਕਰਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਸ਼ਾਂਤ ਹੋ ਗਏ ਹਨ।
ਤਿਨ ਮਹਿ ਹੁਤੋ ਜੋ ਰਾਖਸ ਰਾਓ, ਹਮ ਕੋ ਦੇਖ ਭਇਓ ਹਰਖਾਓ।
ਤੇ ਭਾਈ ਬਾਲਾ ਜੀ ਕਹਿੰਦੇ ਕਿ ਉਹਨਾਂ ਦੇ ਵਿੱਚ ਜਿਹੜਾ ਉਹਨਾਂ ਦਾ ਰਾਜਾ ਸੀ, ਉਹਨੇ ਸਾਡੇ ਵੱਲ ਦੇਖਿਆ ਤੇ ਦੇਖ ਕਰਕੇ ਬੜਾ ਪ੍ਰਸੰਨ ਹੋਇਆ ਹੈ।
ਨਿਜ ਸੈਨਾ ਸੰਗ ਬੋਲਿਓ ਬਾਨੀ, ਹਿੰਸਾ ਮਹਿ ਜਿਹ ਚਾਹੇ ਮਹਾਨੀ।
ਤੇ ਕਹਿਣ ਲੱਗਿਆ ਆਪਣੇ ਸੇਵਕਾਂ ਨੂੰ, ਆਪਣੇ ਫੌਜ ਨੂੰ ਕਹਿਣ ਲੱਗਿਆ, ਹਿੰਸਾ ਮਹਿ, ਜਿਹੜੇ ਹਿੰਸਾ ਕਰਨ ਦੇ ਵਿੱਚ ਚਾਹੇ ਮਹਾਨੀ, ਸਾਰਿਆਂ ਤੋਂ ਵੱਡੀ ਜੋ ਸਾਡੀ ਇੱਛਾ ਹੈ ਕਿ ਅਸੀਂ ਮਨੁੱਖ ਦਾ ਮਾਸ ਖਾਈਏ, ਉਹ ਸਾਡੇ ਸਾਹਮਣੇ ਹੈ, ਉਹ ਮਨੁੱਖ ਸਾਡੇ ਸਾਹਮਣੇ ਹਨ।
ਚਿਰੰ ਕਾਲ ਮਹਿ ਭਲੋ ਸ਼ਿਕਾਰਾ, ਮਾਨਖ ਆਮਿਖ ਬਨਾ ਆਹਾਰਾ।
ਤੇ ਕੋਈ ਬਹੁਤ ਲੰਮੇ ਅਰਸੇ ਤੋਂ, ਬੜੇ ਲੰਮੇ ਸਮੇਂ ਦੇ ਵਿੱਚ ਆ ਕਰਕੇ ਕੋਈ ਇਹ ਮਨੁੱਖ ਆ ਕਰਕੇ ਸਾਡਾ ਸ਼ਿਕਾਰ ਬਣੇ ਹਨ। ਇੱਥੇ ਮਨੁੱਖ ਆਏ ਨੇ, ਚਲੋ ਇਹਨਾਂ ਦਾ ਸ਼ਿਕਾਰ ਕਰੀਏ, ਸਾਨੂੰ ਮਨੁੱਖ ਦਾ ਮਾਸ ਮਿਲਿਆ ਤੇ ਸ਼ਿਕਾਰ ਕਰਕੇ ਇਹਨਾਂ ਨੂੰ ਖਾ ਲਈਏ।
ਗਿਰ ਕੇ ਤਰ ਤੀਨੋ ਨਰ ਬੈਸੇ, ਜਾਏ ਗਹੋ ਭਾਗਹਿ ਨਹਿ ਐਸੇ।
ਤੇ ਇਹ ਤਿੰਨੇ ਮਨੁੱਖ ਥੱਲੇ ਦਰਖਤ ਕੋਲ ਬੈਠੇ ਹਨ, ਜਾ ਕਰਕੇ ਉਹਨਾਂ ਨੂੰ ਫੜ ਲਵੋ, ਕਿਤੇ ਭੱਜ ਨਾ ਜਾਣ ਕਿਸੇ ਪਾਸੇ।
ਸੁਨ ਕਰ ਨਿਜ ਭੂਪਤ ਕੇ ਬੰਨਾ, ਤ੍ਰੈ ਰਾਖਸ ਆਏ ਤਜ ਸੈਨਾ।
ਤੇ ਇਸ ਤਰ੍ਹਾਂ ਉਸ ਰਾਜੇ ਦੇ ਸੇਵਕਾਂ ਨੇ ਜਦੋਂ ਸੁਣਿਆ ਹੈ ਤੇ ਸੁਣ ਕਰਕੇ ਆਪਣੀ ਸੈਨਾ ਨੂੰ ਛੱਡ ਕਰਕੇ ਤਿੰਨ ਰਾਖਸ਼ ਆਏ ਹਨ।
ਜਹ ਬੈਸੇ ਬੇਦੀ ਕੁਲ ਦੀਪਾ, ਜਬ ਹੀ ਪਹੁੰਚੇ ਆਨ ਸਮੀਪਾ।
ਤੇ ਜਿੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨੇ ਤੇ ਬਾਲੇ ਸਮੇਤ ਬੈਠੇ ਹਨ, ਉੱਥੇ ਆ ਕਰਕੇ ਸਤਿਗੁਰਾਂ ਦੇ ਕੋਲ ਪਹੁੰਚੇ ਹਨ।
ਤਿਹ ਛਿਨ ਅੰਧ ਭਏ ਮਤ ਮੂਢੇ, ਚਲਨ ਪੰਥ ਨਹਿ ਪਾਵਹਿ ਢੂੰਡੇ।
ਤੇ ਜਦੋਂ ਸਤਿਗੁਰਾਂ ਦੇ ਕੋਲ ਇਸ ਤਰ੍ਹਾਂ ਅਖੇਟ ਬਿਰਦੀ ਲੈ ਕਰਕੇ ਆਏ ਤੇ ਆਉਂਦਿਆਂ ਹੀ ਤਿੰਨੇ ਰਾਖਸ਼ ਅੰਨ੍ਹੇ ਹੋ ਗਏ ਨੇ। ਚੱਲਨ ਪੰਥ ਨਹਿ ਪਾਵਹਿ ਢੂੰਡੇ, ਉਹਨਾਂ ਨੂੰ ਰਸਤਾ ਨਹੀਂ ਦਿਸਦਾ ਕਿ ਕਿਹੜੇ ਪਾਸੇ ਚੱਲੀਏ, ਕਿਹੜੇ ਪਾਸੇ ਜਾਈਏ, ਆਪਣੇ ਕੁਝ ਵੀ ਉਹਨਾਂ ਨੂੰ ਦਿਸਦਾ ਨਹੀਂ ਹੈ, ਅੱਖਾਂ ਤੋਂ ਅੰਨ੍ਹੇ ਹੋ ਗਏ ਹਨ। ਇਸ ਤਰ੍ਹਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੇ ਕੋਲ ਆਏ ਹਨ ਤੇ ਹੁਣ ਜਿਵੇਂ ਸਤਿਗੁਰੂ ਜੀ ਇਹਨਾਂ ਦਾ ਉਧਾਰ ਕਰਦੇ ਨੇ, ਜਿਵੇਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਇੱਥੇ ਕੌਤਕ ਵਰਤਾਉਂਦੇ ਹਨ, ਉਹ ਸਾਰੀ ਵਿਚਾਰ ਵਾਰਤਾ ਆਉਣ ਵਾਲੇ ਪ੍ਰਸੰਗ ਦੇ ਅੰਦਰ ਸਰਵਣ ਕਰਾਂਗੇ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ। ਇੱਥੋਂ ਤੱਕ ਪਾਵਨ ਗੁਰ ਇਤਿਹਾਸ ਵਾਚਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ, ਅਗਾਂਹ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਣ ਜੀ।
ਜਹ ਬੈਸੈ ਬੈਦੀ ਕੁਲ ਦੀਪਾ, ਜਬ ਹੀ ਪਹੁੰਚੇ ਆਨ ਸਮੀਪਾ। ਤਿਹ ਛਿਨ ਅੰਧ ਭਏ ਮਤ ਮੂਢੇ, ਚਲਨ ਪੰਥ ਨਹਿ ਆਵਹਿ ਢੂੰਡੇ।
ਹੇ ਗੋਬਿੰਦ ਹੇ ਗੋਪਾਲ ਹੇ
ਦਇਆਲ ਲਾਲ,
ਪ੍ਰਾਨ ਨਾਥ ਅਨਾਥ ਸਖੇ ਦੀਨ ਦਰਦ
ਨਿਵਾਰ।
ਹੇ ਸਮਰੱਥ ਅਗਮ ਪੂਰਨ
ਮੋਹਿ ਮਾਇਆ ਧਾਰ।
ਅੰਧ ਕੂਪ ਮਹਾ ਭਇਆ ਨਾਨਕ
ਪਾਰ ਉਤਾਰ।
ਆਏ ਪ੍ਰਭ ਸਰਣਾਗਤੀ
ਕਿਰਪਾ ਨਿਧ ਦਿਆਲ।
ਏਕ ਅੱਖਰ ਹਰ ਮਨ ਬਸਤ,
ਨਾਨਕ ਹੋਤ ਨਿਹਾਲ।
ਵਾਹਿਗੁਰੂ ਨਾਮ ਜਹਾਜ ਹੈ,
ਚੜੇ ਸੋ ਉਤਰੈ ਪਾਰ।
ਜੋ ਸ਼ਰਧਾ ਕਰ
ਸੇਵਦੇ, ਉਤਾਰਨ ਹਾਰ।
ਪਾਰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।